ਸਟਾਰਟ ਹੋ ਗਈ ਜੀ। ਤੇ ਆਪਾਂ ਹੁਣ ਜਿਹੜੀ ਵਿੱਚ ਵਾਲੀ ਵੀਡੀਓ ਕੱਲ ਵਾਲੀ ਰਹਿ ਗਈ ਸੀਗੀ ਕੱਲ ਵਾਲੀ ਵੀਡੀਓ 'ਚ, ਉਹ ਅਸੀਂ ਆਹ ਵੀਡੀਓ 'ਚ ਐਡ ਕਰ ਰਹੇ ਹਾਂ।
ਸਬਵੇ।
ਸਭ ਅਸੀਂ ਇੱਥੇ ਖਾਣ ਆਏ ਆ ਸਬਵੇ।
ਲਓ ਜੀ ਹੁਣ ਅਸੀਂ ਕਰਾਉਣ ਲੱਗੇ ਆਪਣਾ ਸਭ ਤਿਆਰ। ਮੈਨੂੰ ਇਹ ਕੁਛ ਜ਼ਿਆਦਾ ਖਾਸ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਬਸ ਇੱਕ ਢਿੱਡ ਭਰ ਜਾਂਦਾ ਏ, ਪਰ ਮੇਰਾ ਤਾਂ ਢਿੱਡ ਹੀ ਦੁਖਣ ਲੱਗ ਜਾਂਦਾ ਇਹਨੂੰ ਖਾ ਕੇ, ਕਿਉਂਕਿ ਇਹ ਨਾ ਸਾਰੀਆਂ ਕੱਚੀਆਂ ਸਬਜ਼ੀਆਂ ਪਾਉਂਦੇ ਨੇ ਹੈ ਨਾ, ਨਾ ਉਹਨਾਂ ਨੂੰ ਬੇਕ ਕਰਦੇ ਆ, ਐਵੇਂ ਬਸ ਬ੍ਰੈਡ ਵੀ ਮਾੜਾ ਜਿਹਾ ਬੇਕ ਕਰਕੇ ਹੈ ਨਾ, ਉਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਆਪਣੀਆਂ ਸਬਜ਼ੀਆਂ ਏ, ਆਪਾਂ ਹਰ ਇੱਕ ਆਪਣੀ ਮਨਪਸੰਦ ਦੀ ਪਵਾ ਸਕਦੇ ਹਾਂ।
ਆ ਗਈ। ਹਾਂ, ਸਾਰਿਆਂ ਦੀ ਆ ਗਈ।
ਪਰ ਮੈਂ ਤਾਂ ਕਹਿ ਤਾ ਸੀਗਾ ਵੀ ਤੁਸੀਂ ਜਿਹਾ ਜਿਹਾ ਆਪਣੀ ਪਸੰਦ ਹੈ ਨਾ, ਵੀ ਉਵੇਂ ਆਪਣੇ ਮੁਤਾਬਿਕ ਤਿਆਰ ਕਰਕੇ ਦੇ ਦਿਓ, ਵੀ ਸਾਨੂੰ ਕੋਈ ਆਪਸ਼ਨ ਨਹੀਂ ਚਾਹੀਦਾ ਵੀ ਆਹ ਨਹੀਂ ਪਾਉਣਾ, ਆਹ ਪਾਉਣਾ ਹੈ ਨਾ। ਪਰ ਮੇਰਾ ਤਾਂ ਖਾ ਕੇ ਇੰਨਾ ਢਿੱਡ ਦੁਖਿਆ, ਮੈਂ ਤਾਂ ਬਹੁਤ ਜ਼ਿਆਦਾ ਔਖੀ ਹੋ ਗਈ ਸੀਗੀ, ਪਰ ਯੂਵੀ ਹਰਮਾਸੜ ਦੋਨੇ ਹੀ ਰੱਜ ਗਏ ਤੇ ਖਾ ਕੇ।
ਆ ਟੋਕਰੀ ਵੀ ਨਾਲ ਆ।
ਆ ਪਲੇਟਾਂ ਨਹੀਂ ਹੈ।
ਉਹ ਦੇਖੋ।
ਕਿੱਥੇ? ਐਵੇਂ ਨੇ ਟੋਕਰੀਆਂ ਨੇ ਤਾਂ ਸਰਵ ਵਾਲੀਆਂ। ਆ ਦੇਖੋ, ਆਪਾਂ ਨੂੰ ਵੀ ਤਾਂ ਟੋਕਰੀ ਆਈ ਹੈ।
ਅੱਛਾ।
ਹੋਰ ਮਾਸੀ ਜੀ ਦਾ ਉਹ ਹੋ ਗਿਆ, ਮਾਸੀ ਨੂੰ ਛੱਡ ਕੇ ਦਵਾਂਗੇ।
ਕੋਕ ਲੈਣਾ ਤਾਂ ਕੋਕ ਦਵਾਂ ਤੁਹਾਨੂੰ ਇੱਕ?
ਹਾਂ, ਕੋਕ।
ਕੋਕ ਲੈਣਾ ਦੂਆ?
ਕੋਕ, ਕੋਕ। ਮਾਸੀ, ਟੇਸਟ ਕਰਕੇ ਦੇਖ ਭਾਈ ਤੂੰ।
ਉਹ ਕੋਈ ਨਾ, ਮਾਸੜ ਨਾਲ ਤੇ ਕਰ।
ਨਹੀਂ, ਤੂੰ ਟੇਸਟ ਕਰਕੇ ਤਾਂ ਦੇਖ, ਮੇਰੇ ਵਾਲੇ ਕਰਕੇ ਦੇਖ।
ਮੈਂ ਖਾਧਾ ਵਾ।
ਖਾਦਾ ਫਿਰ ਤੂੰ ਖਾ ਤਾਂ ਸਹੀ, ਹੁਣ ਸਭ ਦਾ ਟੇਸਟ ਅਲੱਗ ਅਲੱਗ ਹੁੰਦਾ, ਖਾ ਲਾ ਪਲੀਜ਼ ਪਲੀਜ਼। ਇਹ ਇੱਕ ਮਿੰਟ, ਮੈਂ ਤੁਹਾਨੂੰ ਮਾਸੀ ਖਾ ਨਹੀਂ ਰਹੀ। ਮਾਸੀ, ਇੱਕ ਦੰਦੀ ਤਾਂ ਵੱਢ ਲਾ। ਵੱਢ।
ਨਾ, ਮੈਂ ਤਾਂ ਦੂਜੇ ਲੋਟ ਖਾਊਂਗੀ ਐ ਕਣ ਮੇਰੇ ਤੋਂ ਖਾਧਾ।
ਆ ਦੇਖੋ, ਹੈ ਤਾਂ ਮੇਰੀ ਉਹ ਮਾਸੀ ਆ। ਸਬਜ਼ੀ ਮੰਗ, ਇੱਕ ਸਬਜ਼ੀ ਕੱਢ ਲਾ। ਉਹ ਕੱਢ ਲਿਆ ਖੀਰਾ ਓਏ, ਉਹ ਖਾ ਗਈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗੇ ਆ ਬਰਥਡੇ ਤੇ ਅੱਜ ਬਣਾਉਣ ਲੱਗੇ ਆ ਗੁਲਗੁਲੇ ਕਚੌਰੀਆਂ। ਹੁਣ ਮੈਂ ਗੁੰਨ ਰਹੀ ਹਾਂ ਗੁਲਗੁਲਿਆਂ ਦਾ ਆਟਾ, ਕਚੌਰੀਆਂ ਦਾ ਮੈਂ ਅੰਦਰ ਗੁੰਨਿਆ ਹੀ। ਤੇ ਅੱਜ ਹੈਗਾ ਏ, ਮਤਲਬ ਅੱਜ ਮੱਥਾ ਟੇਕਣਾ ਏ ਬਰਸੜਿਆਂ ਦਾ ਵੀ, ਕੱਲ੍ਹ ਨੂੰ ਬਾਸੇ ਖਾਣੇ ਆ। ਖਾਣੇ ਤਾਂ ਅੱਜ ਵੀ ਹੈ, ਪਰ ਮੱਥੇ ਜੋਗੇ ਅੱਡ ਕੱਢ ਕੇ ਫਿਰ ਕੱਲ੍ਹ ਨੂੰ ਖਾਵਾਂਗੇ।
ਅਗਲੇ ਦਿਨ ਮੱਥਾ ਟੇਕਦਾ।
ਹੈਂ?
ਅਗਲੇ ਦਿਨ।
ਹਾਂ, ਅਗਲੇ ਦਿਨ ਬਾਸੇ ਖਾਣੇ ਹੁੰਦੇ ਆ ਉਹਨਾਂ ਨੂੰ, ਜਿਹੜੀ ਬਾਸੇ ਬਣਾ ਕੇ ਖਾਂਦੇ ਆ ਨਾ ਬਰਸੜੇ, ਉਹ ਕਹਿੰਦੇ ਤਾਂ ਉਹਨਾਂ ਨੂੰ ਹੀ ਹੈ, ਪਰ ਹੁਣ ਤਾਂ ਨਾਲ ਬਣਾਉਂਦੇ ਨੇ, ਨਾਲ ਦੀ ਨਾਲ ਖਾ ਲੈਂਦੇ ਨੇ, ਮੱਥੇ ਜੋਗੇ ਅੱਡ ਕੱਢ ਲੈਂਦੇ ਨੇ, ਕਿਉਂਕਿ ਬਾਸਿਆਂ ਦਾ ਹੀ ਮੱਥਾ ਟਿਕਦਾ ਏ ਨਾ। ਮੈਨੂੰ ਲੱਗਦਾ ਪਾਣੀ ਘੱਟ ਹੈ ਤੇ ਆਟਾ ਮੈਂ ਜ਼ਿਆਦਾ ਗੁੰਨ ਰਹੀ ਹਾਂ, ਪਾਣੀ ਹੈ ਨਹੀਂ ਇੰਨਾ।
ਪਹਿਲਾਂ ਤਾਂ ਆਟਾ ਘੱਟ ਕਰ ਦੋ।
ਅੱਜ ਸੌਂਫ ਨਹੀਂ ਹੈਗੀ ਵੀ, ਉਦਣ ਮੈਂ ਉਹ 'ਚ ਪੂੜੀਆਂ 'ਚ ਸੌਂਫ ਪਾਈ ਤੀ, ਅੱਜ ਸੌਂਫ ਨਹੀਂ ਹੈਗੀ, ਨਹੀਂ ਆਉਣਾ, ਬਿਲਕੁਲ ਬੰਦ ਹੈ ਬਸ।
ਹੂੰ। ਕੋਈ ਕਾਰਨ ਆ?
ਕੋਈ ਕਾਰਨ ਮੈਂ ਨਹੀਂ ਦੱਸਦੀ ਹੈਗੀ।
ਹਾਂ।
ਮੈਂ ਪਹਿਲਾਂ ਵੀ ਜਿਵੇਂ ਵੀਡੀਓ 'ਚ ਕਹਿਤਾ ਤਾ ਵੀ ਬਸ ਉਹਨਾਂ ਨੇ ਵੀਡੀਓਜ਼ ਬੰਦ ਕਰਤੀਆਂ, ਬਾਕੀ ਮੇਰੀ ਕੋਈ ਗੱਲ ਨਹੀਂ ਹੈਗੀ ਹੋਈ ਵੀ ਕਿਆ ਕਿਉਂ ਕੀਤੀਆਂ।
ਹੁਣ ਹੋ ਗਈ, ਪਰ ਮੈਂ ਦੱਸ ਨਹੀਂ ਸਕਦੀ।
ਬਸ। ਹੈਂ? ਹਾਂ, ਹੁਣ ਹੋ ਗਈ।
ਮੈਂ ਕਿਹਾ ਗੱਲ ਹੋ ਗਈ, ਪਰ ਮੈਂ ਦੱਸ ਨਹੀਂ ਸਕਦੀ, ਕਿਉਂਕਿ ਇਹ ਮੇਰਾ ਫੈਸਲਾ ਨਹੀਂ ਹੋਊਗਾ, ਜਿਹਦਾ ਆਪਣਾ ਫੈਸਲਾ ਉਹ ਆਪਣਾ ਖੁਦ ਦੱਸੂਗਾ।
ਹੋਰ।
ਤੇ ਬਸ ਹਾਲ ਦੀ ਘੜੀ ਤਾਂ ਬਸ ਹੁਣ ਬੰਦ ਏ ਸਮਝੋ।
ਹਾਂ, ਤਾਂ ਹੀ ਵੀਡੀਓ ਸ਼ੋ ਨਹੀਂ ਹੁੰਦੀਆਂ ਕੋਈ ਵੀ।
ਹਮੇਸ਼ਾ ਲਈ। ਮੇਰੇ ਕਿਨੀ ਤੇ ਤਾਂ ਹਮੇਸ਼ਾ ਲਈ ਹੋਆ। ਪਾਣੀ ਘਟ ਗਿਆ।
ਫਿਰ ਮਿੱਠਾ ਵੀ ਘਟੂਗਾ। ਆ ਇੱਧਰ ਸੁੱਕਾ ਆਟਾ ਜਿਹਾ ਕੱਢ ਦੋ।
ਮਿੱਠਾ ਹੈ ਨਹੀਂ ਹੋਰ?
ਹੈਗਾ ਮਿੱਠਾ ਤਾਂ।
ਫਿਰ ਥੋੜੀ ਜਿਹੀ ਸ਼ੱਕਰ ਪਾ ਕੇ ਕੋਸਿਆ ਜਿਹਾ ਕਰਕੇ। ਲਓ ਜੀ, ਹੁਣ ਅਸੀਂ ਲੱਗੇ ਬਣਾਉਣ ਤੇ ਸਭ ਤੋਂ ਪਹਿਲਾਂ ਮੈਂ ਗੁਲਗੁਲੇ ਲਾ ਰਹੀ ਹਾਂ, ਕਿਉਂਕਿ ਪਹਿਲਾਂ ਮਿੱਠਾ ਹੀ ਲਾਉਂਦੇ ਆ, ਫਿਰ ਨੂਣ ਸਾਰਾ ਤੇਲ ਹੈ ਨਾ, ਉਹ ਚ ਨੂਣ ਮਿਰਚ ਰਲ ਜਾਂਦਾ ਹੈ ਜੇ ਕਚੌਰੀਆਂ ਬਣਾਉਣ ਲੱਗ ਜਾਈਏ। ਇਸ ਕਰਕੇ ਪਹਿਲਾਂ ਗੁਲਗੁਲੇ ਤੇ ਫਿਰ ਬਾਅਦ ਚ ਕਚੌਰੀਆਂ ਲਾਵਾਂਗੇ।
ਫਿਰ ਗੋਹਾ ਗਿਰ ਗਿਆ। ਚਿਮਟੇ ਨਾਲ ਟੱਪ। ਇਹ ਤਾਂ ਸਾਰੇ ਘਰਾਂ 'ਚ ਬਣ ਰਹੇ ਹੋਣੇ।
ਹਾਂ, ਸਾਰਿਆਂ 'ਚ ਬਣ ਰਹੇ ਹੋਣੇ, ਕਿਉਂਕਿ ਅੱਜ ਵਰਸੜਿਆਂ ਦਾ ਮੱਥਾ ਹੈ ਨਾ, ਉਹ ਸਾਰੇ ਕਿਤੇ ਤਾਂ ਨਹੀਂ ਹੈਗਾ, ਪਰ ਕਿਤੇ ਕਿਤੇ ਟੇਕਦੇ ਆ, ਕਿਤੇ ਕਿਤੇ ਟਿਕਦਾ ਏ।
ਉਹ ਨੇੜੇ ਤੇੜੇ ਜਿੰਨੇ ਵੀ ਪਿੰਡ ਨੇ ਆਪਣੇ, ਉੱਥੇ ਤਾਂ ਟਿਕਦਾ ਹੀ ਆ।
ਉਹ ਜਿਵੇਂ ਕਮੈਂਟਾਂ 'ਚ ਕਈ ਕਹਿੰਦੇ ਨੇ ਸਾਡੇ ਨਹੀਂ ਪਤਾ, ਸਾਡੇ ਨਹੀਂ ਟਿਕਦਾ ਹਨਾ, ਪਰ ਪਟਿਆਲੇ 'ਚ ਤਾਂ ਟਿਕਦਾ ਏ, ਕਿਸੇ ਕਿਸੇ ਪਿੰਡ 'ਚ ਨਹੀਂ ਟਿਕਦਾ ਹੋਣਾ। ਜਾਂ ਉੱਧਰ ਸਾਡੇ ਸੋਹਾਣੇ ਵੱਲ ਵੀ ਟਿਕਦਾ ਤਾਂ ਸਾਰੇ ਬਰਸੜਿਆਂ ਸੋਹਾਣੇ ਵੀ ਬਰਸੜੇ ਮਨਾਉਂਦੇ ਹੁੰਦੇ ਨੇ।
ਰਾਵੀ। ਰਾਵੀ ਆ ਤਾਂ।
ਕੌਣ?
ਲੰਘ ਗਈ ਹੁਣ ਉੱਧਰ ਨੂੰ।
ਅੱਛਾ। ਲਓ ਜੀ, ਆ ਦੇਖੋ ਗੁਲਗੁਲੇ, ਪਹਿਲਾ ਪੂਰਾ ਹਜੇ ਆ ਸਾਰਾ ਆਟਾ ਪਿਆ ਏ, ਮੈਨੂੰ ਲੱਗਦਾ ਇਹ 4-5 ਪੂਰ ਪੱਕ ਜਾਣਗੇ।
ਦਿਖਾਵਾਂਗੀ ਨਹੀਂ।
ਅੱਜ ਸੌਂਫ ਵੀ ਨਾ ਵਧੀਆ ਵੀ ਨਹੀਂ ਲੱਗਣੇ ਗੁਲਗੁਲੇ, ਮੈਨੂੰ ਤਾਂ ਸੌਂਫ ਹੀ ਵਧੀਆ ਲੱਗਦੀ ਆ।
ਸੌਂਫ ਨਾਲ ਟੇਸਟ ਵਧੀਆ ਆਉਂਦਾ। ਇਹਨਾਂ ਇਹ 'ਚ ਸੌਂਫ, ਇਹ 'ਚ ਜਵੈਣ।
ਹੋਰ ਅਬੂ ਅਗਲੀ ਸਾਈਡ ਆ ਜਾ।
ਆ ਜਾ ਬੰਦਾ।
ਆ ਜਾ ਅਬੂ, ਉਰੇ ਨੂੰ ਆ, ਇੱਧਰ ਨੂੰ ਆ ਅਬੂ, ਓਏ ਉਰੇ ਨੂੰ ਆ, ਇੱਧਰ ਆ, ਇੱਧਰ ਆ, ਉਰੇ ਆ, ਮੇਰੇ ਕੋਲ ਆ, ਮੇਰੇ ਕੋਲ, ਮੇਰੇ ਕੋਲ ਤਾਂ ਆ। ਕਹਿੰਦਾ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ, ਚੁੰਡੀਆਂ ਦਿਖਾਉਣ ਨੂੰ ਨਹੀਂ ਆ, ਸਤਿ ਸ੍ਰੀ ਅਕਾਲ ਬੁਲਾਤੀ। ਚੁੰਡੀਆਂ ਦਿਖਾਉਣ ਨੂੰ ਨਹੀਂ ਕਿਹਾ, ਸਤਿ ਸ੍ਰੀ ਅਕਾਲ ਬੁਲਾਉਣ ਨੂੰ ਕਿਹਾ। ਬਾਏ ਕਰਦੇ, ਬਾਏ ਸਾਰਿਆਂ ਨੂੰ, ਬਾਏ। ਲਓ ਜੀ, ਗੁਲਗੁਲੇ ਬਣਾਣੇ ਨਾ, ਸੌਰੀ, ਬਣਾ ਲਏ ਤੇ ਹੁਣ ਹੋ ਗਈਆਂ ਕਚੌਰੀਆਂ ਸਟਾਰਟ।
ਹਾਂ, ਇੱਕ ਪੂਰ ਪਾ ਰੱਖਿਆ।
ਅੱਜ ਨਾ ਆਲੂਆਂ ਦੀ, ਹਾਂ ਹੋ ਗਈ ਬਚਾ ਕੇ।
ਬਸ ਕੱਢੇ ਦਿੰਦੀ ਇਹਨਾਂ ਨੂੰ, ਹੋ ਗਏ ਨਾ।
ਆਲੂਆਂ ਦੀ ਜਿੱਦਾਂ ਨਾ ਵੀਡੀਓ ਨਹੀਂ ਬਣਾਉਣੀ ਹੁੰਦੀ, ਪਤਾ ਨਹੀਂ ਅੱਜ ਕੁਛ ਵਧੀਆ ਜਿਹਾ ਨਹੀਂ ਲੱਗ ਰਹੇ। ਹਰੀ ਮਿਰਚ ਹੁੰਦੀ ਆ ਅੱਗੇ, ਧਨੀਆ, ਬਹੁਤ ਕੁਛ ਹੁੰਦਾ ਏ।
ਹਰੀ ਮਿਰਚ ਨਹੀਂ ਹੈਗੀ, ਅਦਰਕ ਨਹੀਂ ਹੈਗਾ, ਧਨੀਆ ਨਹੀਂ ਹੈਗਾ।
ਅੱਜ ਹੁਣ ਐਂ ਲੱਗ ਰਿਹਾ ਪਤਾ ਨਹੀਂ ਐਵੇਂ ਸਾਦੇ ਜਿਹੇ ਆ ਬਸ।
ਸਿੰਪਲ ਲੂਣ ਮਿਰਚ ਪਾਇਆ, ਇੱਕ ਜਮੈਣ ਪਾਈ ਆ, ਕਸੂਰੀ ਮੇਥੀ ਪਾਈ ਆ।
ਯੈਸ, ਤੇ ਬਸ ਹੁਣ ਆ ਦੇਖੋ ਜੀ, ਲਾਉਣ ਲੱਗੇ ਕਚੌਰੀਆਂ। ਕਚੌਰੀਆਂ ਅੱਜ ਪਤਲੀਆਂ ਪਤਲੀਆਂ ਜਿਹੀਆਂ ਲਾਵਾਂਗੇ। ਆ ਦੇਖੋ, ਕਚੌਰੀਆਂ ਹਮੇਸ਼ਾ ਮੈਂ ਬਣਾਉਂਦੀ ਹੁੰਦੀ ਹਾਂ, ਤੂੰ ਕੱਢਦੀ ਹੁੰਦੀ ਹੈ, ਕਿਉਂਕਿ ਮੈਨੂੰ ਕਚੌਰੀ ਕੱਢਣੇ ਤੋਂ ਡਰ ਲੱਗਦਾ ਏ।
ਮੇਰੀ ਸਟਫਿੰਗ ਨਿਕਲ ਜਾਂਦੀ ਆ।
ਤੇਰੀ ਸਟਫਿੰਗ ਨਿਕਲ ਜਾਂਦੀ ਆ। ਹਰ ਕੋਈ ਕਿਸੇ ਅਲੱਗ ਅਲੱਗ ਉਹ 'ਚ ਕੰਮ 'ਚ ਪਰਫੈਕਟ ਹੁੰਦਾ ਹੈ।
ਹੋਰ ਕੱਢ।
ਲੈ ਆਹ ਪਾ ਲੈ।
ਪਾਤਾ ਦਾਣਾ।
ਇਕੱਲੇ ਬੰਦੇ ਨੂੰ ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਆ। ਕਚੌਰੀਆਂ ਬੜੀਆਂ ਸੋਹਣੀਆਂ ਪੱਕ ਰਹੀਆਂ ਨੇ।
ਆ ਬੱਚੇ ਦਾ।
ਤੇਲ ਜਾ ਰਿਹਾ।
ਹਾਂ।
ਇਹ ਆਪ ਇੱਕ ਪਾਸਾ ਕੱਚਾ ਹੈ ਪਿਛਲਾ। ਲਓ ਜੀ, ਗੁਲਗੁਲੇ ਦਾ ਸਾਡਾ ਬੋਈਆ ਭਰ ਗਿਆ। ਬਸ ਹੌਲੀ ਹੌਲੀ ਬਣਾਈ ਜਾਣੀ ਆ। ਕਚੌਰੀਆਂ ਬੜੀਆਂ ਲਾਲ ਸੋਹਣੀਆਂ ਏ, ਰੰਗ ਬੜਾ ਸੋਹਣਾ ਆ ਰਿਹਾ।
ਚੁੱਲ੍ਹੇ ਤੇ ਜ਼ਿਆਦਾ ਰੜਦੀਆਂ ਨੇ।
ਲਓ ਜੀ, ਸਾਨੂੰ ਬਣਾਉਂਦਿਆਂ ਨੂੰ ਨਾ ਹੁਣ ਹਨੇਰਾ ਜਿਹਾ ਬਸ ਦਿਨ ਛਿਪਣ ਲੱਗ ਗਿਆ। ਉਹ ਤਾਂ ਧੁੱਪ ਹੈ, ਉਹ ਰਾਵੀ ਉਹਨਾਂ ਦੇ ਘਰ ਦੇ ਉੱਪਰ ਧੁੱਪ ਦਿਖ ਰਹੀ ਹੈ, ਹੈ ਤਾਂ ਖੜੀ ਹੈ, ਪਰ ਇੱਧਰ ਪਿੱਛੇ ਵਿਹੜੇ 'ਚ ਉਹ ਆ ਗਿਆ। ਤੇ ਅੱਜ ਕਚੌਰੀਆਂ ਦਾ ਭਰਤਾ ਬੋਈਆ। ਕੁਛ ਟਾਈਮ ਜਿਹਾ ਨਹੀਂ ਲੱਗਿਆ, ਨਾ ਥੱਕੇ ਹਾਰੇ ਹੈ ਨਾ, ਬਿਲਕੁਲ ਨਹੀਂ ਥੱਕੇ।
ਨਾ, ਫਟਾਫਟ ਬਣ ਰਹੀਆਂ ਤਾਂ।
ਹਾਂ, ਫਟਾਫਟ ਬਣ ਰਹੀ ਹੈ, ਬਿਲਕੁਲ ਨਹੀਂ ਅਸੀਂ ਥੱਕੇ। ਤੇ ਆਟਾ ਤਾਂ ਬਸ ਬਣਾ ਆ ਵੀ ਮੈਨੂੰ ਲੱਗਦਾ 15-20 ਮਿੰਟ ਦੀ ਖੇਡ ਆ ਬਣੀ ਹੈ ਨਾ।
ਹੋਰ ਹੁਣ ਮੰਮੀ ਉੱਥੇ ਕੱਢ ਕੇ ਲੈ ਜੂਗੀ ਹੁਣ।
ਤੇ ਬਸ ਹਾਂ, ਮੱਥੇ ਦੀਆਂ ਕੱਢ ਪੇੜੇ ਫਟਾਫਟ ਕੱਢ ਕੇ ਰੱਖਣੇ ਪੈਂਦੇ ਨੇ। ਅੱਜ ਆਹ ਕਿਆ ਆਹ
ਕੱਢਦਾ।
ਹਾਂ, ਕੜਾਹੀ ਵੱਡੀ ਹੈ, ਕਚੌਰੀ ਇੱਕ ਇੱਕ ਪੈ ਰਹੀ ਆ।
ਛੋਟਾ ਲੋਂਡਾ ਲਾਉਣਾ ਤੇ।
ਹਾਂ, ਭੁੱਲ ਗਏ ਨਾ।
ਪਹਿਲਾਂ ਮੱਥੇ ਜੋਗੀਆਂ ਕੱਢ ਕੇ ਫਿਰ ਖਾ ਸਕਦੇ ਆ।
ਹਾਂ।
ਹਾਂ, ਬਸ ਉਹਨੂੰ ਦੇ ਆਵਾਂਗੇ ਟੱਪਰ ਜਿਹੜਾ ਉੱਧਰ।
ਹੈਂ
ਬਾਬੂ।
ਬਸ।
ਬਸ ਕਚੌਰੀਆਂ
ਕਚੌਰੇ ਰੱਖਤੀਆਂ ਹੇਠ ਚਾਰ।
ਰੱਖ ਦੇ। ਚਲੋ ਜੀ, ਹੁਣ ਮੱਥੇ ਜੋਗੀਆਂ ਕੱਢ ਲਈਆਂ, ਹੁਣ ਜਿਹੜਾ ਮਰਜ਼ੀ ਖਾ ਸਕਦਾ ਏ।
ਬਸ।
ਹੁਣ ਫੇਰ ਹਾਂ, ਆ ਇੱਧਰਲਾ ਪਾਸਾ ਕੱਚਾ ਏ।
ਬਸ।
ਹਾਂ, ਬਸ
ਰੱਖ ਅੰਦਰ।
ਰੱਖ ਦੋ।
ਹੋਰ ਚਲੋ ਫੋਟੋ।
ਉਹ ਨਹੀਂ ਕਰਨਾ, ਕੋਲੇ ਤੇ ਮੱਥਾ ਵੀ ਤਾਂ ਟੇਕਣਾ।
ਇਹ ਉਰੇ ਨੀ ਟਿਕਦਾ।
ਹਾਂ,
ਕੱਲ ਨੂੰ ਟਿਕੂ ਤਾਂ ਮਾਤਾ ਰਾਣੀ।
ਉੱਥੇ ਟਿਕੂ ਸੇ ਉਹਦੇ ਮਾਈ ਪਰ ਉਰੇ ਨੀ ਟਿਕਦਾ।
ਅੱਛਾ, ਉਹ ਬਹਿੜਿਆਂ ਦਾ ਟਿਕਦਾ ਏ।
ਹਾਂ ਹਾਂ, ਉਹਦਾ ਫੁੱਲ ਦਾ ਗਾਹਾਂ ਟਿਕੂਗਾ ਸਾਉਣ ਭਾਦੋਂ ਤੇ।
ਇੰਨਾ ਕੁ ਰਹਿ ਗਿਆ, ਗੁਲਗੁਲੇ ਸਾਰੇ ਪੱਕ ਗਏ, ਕਚੌਰੀਆਂ ਦਾ ਵੀ ਥੋੜਾ ਜਿਹਾ ਰਹਿ ਗਿਆ। ਬਸ ਹੁਣ ਹਨੇਰਾ ਜਿਹਾ ਹੋ ਰਿਹਾ, ਪਿੱਛੇ ਵਿਹੜੇ 'ਚ ਤਾਂ ਹਨੇਰਾ ਗਿਆ, ਮੁਰੇ ਤੇ ਧੁੱਪ ਨਿਕਲੀ ਹੋਈ ਆ।
ਤੇ ਬਲੌਗ 'ਚ ਫਿਰ ਇੱਕ ਹੁਣ ਮੈਂ ਇਕੱਲੀ ਆ ਬੋਲਣ ਵਾਲੀ, ਇੱਕ ਬੰਦੇ ਨੇ ਤਾਂ ਬਾਈਕਾਟ ਕਰਤਾ, ਤੇ ਤਾਂ ਕਰਕੇ ਹੁਣ ਗੱਲਾਂ ਬਾਤਾਂ ਵਧੀਆ ਵੱਜਦੀਆਂ ਨਹੀਂ ਹੈਗੀਆਂ।
ਹੋਰ।
ਹੁਣ ਜਿੰਨਾ ਕੁ ਹੋ ਸਕਿਆ, ਜਦ ਕਦੇ ਵੀ ਹੋ ਸਕਿਆ ਉਦੋਂ ਹੀ ਵਲੌਗ ਬਣੇ ਕਰੂਗਾ, ਰੋਜ਼ ਰੋਜ਼ ਨਹੀਂ ਬਣਦਾ ਹੁਣ।
ਰੋਜ਼ ਰੋਜ਼ ਬਣੂਗਾ।
ਹੈਂ, ਬੋਲਣ ਵਾਲਾ ਤਾਂ ਹੈ ਨਹੀਂ, ਮੈਂ ਇਕੱਲੀ ਕਿਉਂ ਬੋਲੀ ਜਾਵਾਂ?
ਕਹਿ ਕੇ ਰੋਜ਼ ਰੋਜ਼ ਬਣੂਗਾ, ਸਭ ਕਾਸੇ ਦਾ ਬਣੂਗਾ।
ਮੰਮੀ।
ਮੌਜ ਮਸਤੀ ਹੈ।
ਮੈਂ ਹੁਣ ਧਾਰਾਂ ਕੱਢ ਕੇ ਹਟੀ ਆਂ। ਧਾਰਾਂ ਕੱਢ ਕੇ ਦੁੱਧ ਨੂੰ ਉਬਾਲੀ ਦੇਣੀ ਆ ਹਲੇ ਦਹੀਂ ਵਾਲੇ ਨੂੰ।
ਚੱਲ ਫਿਰ ਤੁਸੀਂ ਬਾਲੇ ਦੇ। ਬੱਬੂ ਬਾਰ ਬਾਰ ਚੀਜ਼ੀ ਲੈਣ ਆਈ ਜਾਂਦਾ ਏ। ਬੱਬੂ ਕਿਹੜੀ ਚੀਜ਼ੀ ਲੈਣੀ ਆ? ਬੂ ਕਿਹੜੀ ਲੈਣੀ ਹੈ? ਹੈ ਗੁਲਗੁਲਾ ਲੈਣਾ ਕਿ ਚੋਰੀ?
ਦੱਸ ਦੇ ਕੀ ਲੈਣਾ।
ਦੱਸ ਦੇ, ਉਂਗਲੀ ਲਾ ਕੇ ਦੱਸ ਦੇ ਕਿਆ ਲੈਣਾ, ਉਂਗਲੀ ਲਾ ਕੇ ਦੱਸ ਦੇ।
ਪਹਿਲਾਂ ਬੋਲ ਰਿਹਾ।
ਚੱਲ ਕੁਛ ਨਹੀਂ ਲੈਣਾ ਤਾਂ।
ਚੱਲ ਕੇ ਉਧਰ ਉਧਰ ਆ ਜਾ, ਇੱਧਰ ਪਕਾ ਰਹੇ ਨੇ।
ਚਲੋ ਜੀ, ਬਸ ਲਾਸਟ ਆ ਪੇੜਾ, ਲਾਸਟ ਆ।
ਚੱਲ ਚੱਲ, ਆਪਾਂ ਉਧਰ ਚੱਲਦੇ
ਤੇ ਦੋ ਕਚੋਰੀਆਂ, ਤੀਜੀ ਆਹ ਐਂਡ ਵਾਲੀਆਂ ਮੇਰੀਆਂ ਏ, ਪਤਲੀਆਂ ਪਤਲੀਆਂ। ਚਲੋ ਜੀ, ਆ ਭਰ ਗਿਆ ਬੋਈਆ, ਥਾਲ ਆਪਣਾ ਸਮਾਪਤ ਤਾਂ ਕੰਮ ਵੀ ਸਮਾਪਤ।
ਦਿਨ ਖੜਾ।
ਲਓ ਜੀ, ਆਪਣਾ ਹੁਣ ਐਂਡ ਤਾਂ ਨਹੀਂ ਹੋਇਆ ਵੀਡੀਓ ਦਾ, ਵੀਡੀਓ ਤਾਂ ਇਹ ਬਹੁਤ ਛੋਟੀ ਬਣੀ ਹੈ। ਦੋ ਕਚੋਰੀਆਂ ਰਹਿ ਗਈਆਂ ਆਪਣੇ ਚ ਕੜਾਹੇ ਚ,
ਕੜਾਹਾ ਧਰ ਲਿਆ।
ਕੜਾਹਾ ਧਰ ਲਿਆ, ਦੋ ਦੋ ਕਚੋਰੀਆਂ ਰਹਿ ਗਈਆਂ ਬਸ ਲਾਸਟ।
ਆ ਕੀ ਆ?
ਆ ਕੀ ਹੈ?
ਆ ਕੀ ਆ? ਅੱਛਾ ਅੱਛਾ, ਪੁਰਾਣਾ ਸਮਾਨ ਆ ਤਾਂ ਮੈਸਾਂ ਵਾਲਾ।
ਆਹ ਦਾਲ ਰਾਤ
ਅੱਛਾ, ਤੇ ਬਸ ਹੁਣ ਵਲੌਗ ਦਾ ਤਾਂ ਐਂਡ ਹੁੰਦਾ ਨਹੀਂ ਕਿਉਂਕਿ ਹਜੇ ਛੋਟਾ ਬਣਿਆ, ਹਜੇ ਕੁਝ ਵੀ ਨਹੀਂ ਬਣਿਆ, ਲੇਟ ਸਟਾਰਟ ਕੀਤਾ ਹੈ।
ਲੇਟ ਸ਼ੁਰੂ ਕਰਿਆ ਤਾਂ।
ਤੇਲ ਪਾ ਲੈਣੀ ਅਮਨ ਮੱਤਾ ਤੇਲ ਅਮਨ ਮੱਤਾ ਪਾਇਆ ਪਿਆ।
ਹੈ ਫਿਰ ਬੜੇ ਕਰਕੇ ਪਾਇਆ ਏ ਛੋਟੇ ਚ ਹੈ।
ਛੋਟਾ ਲੌਂਡਾ ਧਰਿਆ ਕਰੋ, ਛੋਟਾ ਲੌਂਡਾ।
ਅੱਗੇ ਵੀ ਤਾਂ ਆਹੀ ਧਰਦੇ ਆਪਾਂ, ਅੱਗੇ ਵੀ ਤਾਂ ਆਹੀ ਧਰਦੇ ਆ ਨਾ।
ਰਾਵੀ ਦਾ ਫੋਨ ਆ ਰਿਹਾ ਵਿੱਚ। ਨਾ, ਦੂਜਾ ਧਰ ਦਿੰਦੇ ਆ।
ਆ ਲੈ ਜਾ।
ਹਾਂ ਲੈ ਆ ਵੀ ਲੈ ਜਾਓ, ਆ ਵੀ ਲੈ ਜਾਓ
ਦੂਜਾ ਧਰ ਦਿੰਦੇ ਆ।
ਆਟਾ ਪਰਾਂ ਤਾਂ ਮੁੱਢ ਮਾਰ ਦੋ।
ਪਰਾਤ। ਹੈ ਕੀ ਆ ਗਿਆ
ਦੂਜਾ ਛੋਟਾ।
ਇੱਕ ਮਿੰਟ ਰੁਕੀ ਨਾ। ਕੱਲ ਨੂੰ ਅਸੀਂ ਮੇਲੇ ਤੇ ਜਾਣਾ ਨਹੀਂ ਹੈਗਾ, ਸਾਡਾ ਕੈਂਸਲ ਹੋ ਗਿਆ। ਮੇਰੀ ਦਰਾਣੀ ਕੇ ਹੈ ਮੇਰੀ ਉਹ ਰੁਕ ਜਾ 2 ਮਿੰਟ ਹੁਣ, ਕਿਉਂਕਿ ਪਹਿਲਾਂ ਲਾ ਰਹੇ ਤੇ ਨਾ।
ਆ ਫੇਰ ਆ ਰਿਹਾ ਫੋਨ ਹੁਣ। ਫੋਨ ਫੇਰ ਆ ਰਿਹਾ।
ਫਿਰ ਮੇਰੀ ਦਰਾਣੀ ਕਹਿੰਦੀ ਵੀ ਵਧੀਆ ਭੀੜ ਭੜੱਕੇ ਤੇ ਅਗਲੇ ਹਫਤੇ ਵਗ ਜਾਂਗੇ। ਮੈਂ ਕਿਹਾ ਵੀ ਹੁਣ ਤੈਨੂੰ ਭੀੜ ਦਿਖ ਰਹੀ ਹੈ, ਜਦ ਵਲੌਗ ਬਣਾਉਣੇ ਹੁੰਦੇ ਤੇ ਜਦ ਦੱਸ।
ਨਾ, ਜਦ ਵੀ ਮੈਂ ਕਹਿੰਦੀ ਸੀ ਵੀ ਮੈਂ ਉੱਥੇ ਨਹੀਂ ਜਾਂਦੀ ਜਿੱਦਣ ਉੱਧਰ ਤੁਸੀਂ ਗਏ ਤੇ ਐਤਵਾਰ ਨੂੰ।
ਲੈ ਲੈ, ਵਲੌਗ ਬਣਾਉਣ ਦਾ ਚੱਕਰ ਇਹ ਤਾਂ ਨਹੀਂ ਹੈ ਵੀ ਹੁਣ ਹੱਸਣਾ ਵੀ ਨਹੀਂ, ਖੁਸ਼ ਵੀ ਨਹੀਂ ਹੋਣਾ, ਇਹ ਤਾਂ ਨਹੀਂ ਹੈ ਵੀ ਵਲੌਗ 'ਚ ਖੁਸ਼ ਹੋ ਕੇ ਦਿਖਾਣਾ।
ਦਸਵੀਂ ਤੇ। ਨਾ ਨਾ, ਹੱਸ ਤਾਂ ਰਹੇ ਹਾਂ।
ਇਹਦਾ ਮਤਲਬ ਆਪਾਂ ਵੀ ਲੋਕ ਜਿਹੜੇ ਕਹਿੰਦੇ ਨੇ ਕੈਮਰੇ ਪਿੱਛੇ ਕੁਝ ਹੋਰ ਹੁੰਦੇ, ਸੱਚੀ ਉਹੀ ਹੈ।
ਇੱਕ ਆਹ ਲੈ ਲਓ। ਕੱਲੇ ਨਾਲ ਧਰ ਦੋਗੇ?
ਮੈਂ ਹੀ ਤਾਰ ਦੇਣਾ, ਅੱਗੇ ਵੀ ਇਹੀ ਤਾਰ ਦਿੰਦੀ
ਮੈਂ ਤਾਂ ਦੋ ਬਿਨਾਂ ਚੱਕਦੀ ਨੀ, ਡਰ ਲੱਗਦਾ ਇੰਨਾ ਮੈਨੂੰ ਤਾਂ।
ਹੈ।
ਹੋਰ ਐਡਾ ਰਿਸਕ ਲੈਣ ਦੇ ਤਰਵਾਵਾਂ।
ਮੈਂ ਉਦਣ ਨਾ ਨਾ ਮੈਂ ਤਾਰ ਦੂੰਗੀ, ਪਤਾ ਨਹੀਂ ਕਿੱਦਣ ਤਾਰਿਆ ਤਾਂ ਮੈਂ ਨਾ ਪੜਾਈ ਤਾਂ ਕੁਛ ਕਰਿਆ ਤਾਂ ਮੈਂ ਪਤਾ ਨਹੀਂ ਕੀ ਕਰਿਆ, ਮੈਂ ਯਾਦ ਨਹੀਂ ਹੈਗਾ।
ਉਹ ਛੋਟਾ ਹੋਣਾ।
ਸਬਜ਼ੀ ਨਾ ਨਾ ਉਹ ਬਣਾਈ ਤੀ ਮਟਰ ਪਨੀਰ ਦੀ ਸਬਜ਼ੀ।
ਕੁਛ ਵੀ ਨੀ ਕਰਿਆ, ਪੂਰੀਆਂ ਤਾਂ ਅੰਦਰ ਬਣਾਈਆਂ ਤੀਆਂ। ਅੱਛਾ।
ਹਾਂ, ਮੈंने ਉਹਦੇ ਬਣਾਈ ਤੀ। ਇਹਦੇ ਤੇ ਹੁਣ ਕੁਛ ਥਾਲ ਥਾਲ ਸਾਰੇ ਚਕਾ ਤੇ ਭੁੱਲ ਗਏ।
ਲਿਆਵਾਂਗੇ ਅੰਦਰੋਂ ਅੰਦਰੋਂ।
ਚਲੋ ਜੀ, ਆਪਾਂ ਬਣਾ ਲਏ, ਬੋਈਆ ਲਿਆ ਭਰ, ਹੁਣ ਆਪਾਂ ਇਹਨੂੰ ਅੰਦਰ ਲੈ ਕੇ ਚੱਲਦੇ ਆਂ। ਹੁਣ ਕੱਲ੍ਹ ਨੂੰ ਅਸੀਂ ਮੇਲੇ ਤੇ ਤਾਂ ਜਾਣਾ ਨਹੀਂ ਹੈਗਾ, ਅਗਲੇ ਹਫਤੇ ਦੇਖਦੇ ਆਂ, ਅਗਲੇ ਹਫਤੇ ਜਾਣਾ, ਕਿਉਂਕਿ ਫਿਰ ਅਬੂ ਦਾ ਮੱਥਾ ਜਿਹੜਾ ਪਹਿਲਾਂ ਟਿਕਣਾ ਹੈ ਨਾ ਲਿਆ, ਅਬੂ ਦਾ ਨਾ ਮੱਥਾ ਜਿਹੜਾ ਪਹਿਲਾਂ ਟਿਕਣਾ, ਫਿਰ ਉਹਦਾ ਉਹ ਸਮਾਨ ਨਹੀਂ ਲੈ ਕੇ ਆਏ ਜਿਹਦੇ ਨਾਲ ਮੱਥਾ ਟਿਕਣਾ, ਫਿਰ ਉਹ ਅਗਲੇ ਸੋਮਵਾਰ ਨੂੰ ਫਿਰ ਬਣੂਗਾ, ਮੇਚ ਦੇ ਹੀ ਬਣਾਵਾਂਗੇ।
ਹੂੰ। ਅਗਲੇ ਸੋਮਵਾਰ ਨੂੰ ਫੇਰ ਬਣੂਗਾ ਆਪਣੇ।
ਵੀ ਮੱਥੇ ਵਾਲੇ ਗੁਲਗੁਲੇ ਜਿਹੜੇ 1.25 ਕਿਲੋ ਭੇਲੀ ਚੜ੍ਹਦੀ ਆ, ਭੇਲੀ ਵਾਲੇ ਬਣਾਉਣੇ ਆ, ਉਹ ਨਹੀਂ ਬਣਾਉਣੇ ਬਸ ਇਹ ਪਹਿਲੇ ਸੋਮਵਾਰ ਨੂੰ ਆਪਾਂ ਬਣ ਗਏ ਹੁਣ ਹਨਾ, ਫਿਰ ਬਣਾਉਣੇ ਨਹੀਂ ਫਿਰ ਅਗਲੇ ਐਤਵਾਰ ਸੋਮਵਾਰ ਨੂੰ ਹਨਾ।
ਮੱਥੇ ਜੋਗਾ ਬਣਾ ਲਾਂਗੇ ਬਸ। ਹਾਂ। ਇਹ ਤਾਂ ਮੱਥਾ ਸਵੇਰੇ ਟਿਕੂਗਾ। ਨਾ ਕਚੌਰੀਆਂ ਵੀ ਐ ਤਾਂ ਮੱਥੇ ਤੇ ਬਣਨਗੀਆਂ।
ਨਾ ਦੋ ਚਾਰ ਕੇ ਫਿਰ ਐ ਤਾਂ ਸਾਰਿਆਂ ਦਾ ਜੀ ਮੈਨੂੰ ਪਤਾ ਬਣੂਗੀਆਂ, ਬਣੂਗਾ ਸਾਰਾ ਬਣੂਗਾ ਮਾੜਾ ਜਿਹਾ।
ਹਾਂ। ਬਣੂਗੇ ਤਾਂ ਫਿਰ ਸਾਰਾ ਹੀ। ਗੁਲਗੁਲੇ ਜ਼ਿਆਦੇ ਬਣਨਗੇ ਬਸ।
ਲਓ ਜੀ, ਅਸੀਂ ਹੁਣ ਚੱਲੇ ਘੁੰਮਣ, ਕਚੌਰੀ ਤਾਂ ਖਾਇਆ ਏ। ਮੇਰੇ ਪਿੱਛੇ ਲੱਗ ਜਾ, ਪਿੱਠ ਦੇ ਪਿੱਛੇ ਲੱਗ ਜਾ ਬਿਲਕੁਲ। ਅੱਛਾ ਸਾਈਡ ਤੇ ਲੱਗ ਜਾ, ਉਹ ਕੰਧ ਨਾਲ ਲੱਗ ਜਾ। ਤੇ ਬਸ ਹੁਣ ਅਸੀਂ ਚੱਲੇ ਹਾਂ ਘੁੰਮਣ, ਘੁੰਮ ਕੇ ਬਸ ਸਾਹਮਣੇ ਇੱਕ ਗੇੜਾ ਕੱਢ ਕੇ ਆ ਜਾਣਾ। ਤੇ ਬਾਕੀ ਹੁਣ ਜਿਵੇਂ ਹੁਣ ਨਾ ਅੱਜ ਦੀ ਵੀਡੀਓ 'ਚ ਮੈਂ ਬੋਲ ਰਹੀ ਹਾਂ ਹਨਾ ਵੀ ਤੇਰਾ ਜ਼ਿਆਦਾ ਉਹ ਆ ਰਿਹਾ ਹਨਾ, ਫੇਰ ਕੋਈ ਨਾ ਕੋਈ ਕਮੈਂਟ ਕਰੂਗਾ ਵੀ ਕਿਉਂ ਨਹੀਂ ਆਉਣਾ ਦੱਸ ਦਿਓ।
ਹੈ ਨੀ ਘਰੇ ਤਾਂ ਉਹਨਾਂ ਦੇ।
ਤੇ ਜਿਵੇਂ ਮੈਂ ਪਹਿਲਾਂ ਕਹਿ ਰਹੀ ਸੀਗੀ ਵੀ ਹੁਣ ਕੋਈ ਕਮੈਂਟ ਕਰਕੇ ਨਾ ਪੁੱਛਿਓ, ਦਰਾਣੀ ਦੇ ਵਲੌਗ ਬੰਦ ਨੇ, ਚੈਨਲ ਵੀ ਬੰਦ ਹੈ, ਕੋਈ ਵੀਡੀਓ ਵੀ ਪੁਰਾਣੀ ਇੱਕ ਨੇ ਕੀਤਾ ਸੀ ਤੁਹਾਡੀ ਦਰਾਣੀ ਦੇ ਪੁਰਾਣੀ ਵੀਡੀਓ ਸ਼ੋ ਨਹੀਂ, ਕਿਉਂਕਿ ਉਹਨਾਂ ਨੇ ਡਿਲੀਟ ਕਰਤੀ। ਮੈਂ ਉਹਨਾਂ ਨੂੰ ਦੱਸਤਾ ਤਾ ਕਮੈਂਟ 'ਚ ਹਨਾ ਵੀ ਉਹਨਾਂ ਨੇ ਡਿਲੀਟ ਕਰਤੀਆਂ।
ਹਾਂ।
ਤੇ ਹੁਣ ਪਤਾ ਕੀ ਗੱਲ ਹੈ ਵੀ ਲੋਕ ਹੈ ਹੁਣ ਕਦੇ ਮਖੌਲ ਉਡਾਉਣ ਲੱਗ ਜਾਂਦੇ ਨੇ, ਕਦੇ ਸਿਫਤਾਂ ਕਰਨ ਲੱਗ ਜਾਂਦੇ ਨੇ, ਕਹਿੰਦੇ ਮਖੌਲ ਉਡਾਉਂਦੇ ਨੇ ਤਾਂ ਕਰਕੇ ਹੁਣ ਉਹਨਾਂ ਨੂੰ ਸੰਗ ਲੱਗ ਗਈ, ਪਹਿਲਾਂ ਮੈਨੂੰ ਲੱਗ ਗਈ ਤੀ, ਪਹਿਲਾਂ ਲੋਕਾਂ ਦੇ ਡਰ ਮੈਨੂੰ ਲੱਗਣ ਲੱਗ ਗਿਆ ਤਾਂ ਹੁਣ ਮੇਰੀ ਦਰਾਣੀ ਨੂੰ ਲੱਗਣ ਲੱਗ ਗਿਆ। ਇਹਨਾਂ ਨੇ ਜ਼ੋਰ ਪਵਾ ਪਵਾ ਕੇ ਪਹਿਲਾਂ ਮੈਨੂੰ ਵਲੌਗ ਬਣਾਉਣ ਲਾਇਆ, ਹੁਣ ਆਵੇ ਬੰਦ ਕਰਤਾ ਵੀ ਹੁਣ ਮੇਰੇ ਅਸਰ ਹੋ ਗਿਆ। ਇਹ ਅਸਰ ਕਦੇ ਉੱਧਰ ਹੋ ਜਾਂਦਾ ਹੈ, ਕਦੇ ਉੱਧਰ ਹੋ ਜਾਂਦਾ ਹੈ। ਚੱਲ ਇਹ ਅਸਰ ਹਾਂ, ਤੇ ਮੇਰੇ ਤਾਂ ਹੋਰ ਲੋਡ ਪਿਆ ਹੋਇਆ ਸੀ।
ਕਦੇ ਤਾਂ ਹੋ ਜਾਂਦਾ ਦਿਮਾਗ ਤੇ।
ਚਲੋ ਮੈਨੂੰ ਲੋਕਾਂ ਦੀ ਪਰਵਾਹ ਨਹੀਂ ਹੁੰਦੀ, ਮੈਨੂੰ ਆਪਣੇ ਹੀ ਦੁੱਖ ਤਕਲੀਫਾਂ ਵੀ ਬਥੇਰੀਆਂ ਹੁੰਦੀਆਂ ਨੇ, ਪਰ ਹੁਣ ਕੋਈ ਹੈ ਨਹੀਂ ਹੈ ਨਾ। ਚਲੋ ਵਧੀਆ ਵਲੌਗ ਜ਼ਰੀਏ ਨਾ ਆਪਾਂ ਟੈਨਸ਼ਨ 'ਚ ਵੀ ਨਹੀਂ ਰਹਿੰਦੇ।
ਬਿਜੀ ਰਹਿੰਦਾ।
ਤੇ ਮੇਰੀ ਦਰਾਣੀ ਨੂੰ ਮਖੌਲਾਂ ਦਾ ਅਸਰ ਹੋ ਗਿਆ ਵੀ ਲੋਕ ਮਖੌਲ ਕਰਦੇ ਨੇ ਹਨਾ ਵੀ ਐਵੇਂ ਉਹ ਵੀ ਲੋਕ
ਕਮੈਂਟ ਤਾਂ ਨੀ ਕੋਈ ਕਰਦਾ ਬੇਕਾਰ ਹੂੰ।
ਕਮੈਂਟ ਤਾਂ ਸਾਰੇ ਵਧੀਆ ਕਰਦੇ ਨੇ, ਸਭ ਦੇ ਕਮੈਂਟ ਬਹੁਤ ਵਧੀਆ ਆਉਂਦੇ ਨੇ ਹਨਾ।
ਹੂੰ।
ਚਲ ਕੋਈ ਗੱਲ ਨਹੀਂ, ਮੈਂ ਹੈਗੀ ਹਾਂ, ਮੈਂ ਰੂਬਰੂ ਕਰਾਂਦੀ ਰਹੂੰਗੀ ਫੈਮਿਲੀ ਨੂੰ, ਆਪਣੇ ਆਪ ਨੂੰ। ਜੇ ਕਦੇ ਪਿੱਠ ਪੁੱਠ ਦਿਖਾਣੀ ਪੈ ਗਈ ਦਰਾਣੀ ਦੀ, ਪਿੱਠ ਪੁੱਠ ਦਿਖਾ ਕਰੂੰਗੀ, ਪਿੱਠ ਕਿੰਨੀ ਤੇ ਦਿਖਾ ਦੇ ਕਰੂੰਗੀ, ਮੂੰਹ ਨਹੀਂ ਇਹਦਾ ਦਿਖਾਉਂਦੀ ਕਿਉਂਕਿ ਮੂੰਹ ਆਣਾ ਜ਼ਿਆਦਾ ਉਹ ਆ, ਮੂੰਹ ਨਹੀਂ ਆਪਾਂ ਦਿਖਾਣਾ ਹੈਗਾ।
ਤੇ ਕੱਲ੍ਹ ਨੂੰ ਅਸੀਂ ਇੱਕ ਦਾ ਮੈਨੂੰ ਹੁਣੇ ਹੁਣੇ ਕਮੈਂਟ ਆਇਆ, ਕਹਿੰਦੇ ਵੀ ਤੁਸੀਂ ਸੀੜ ਕਿੰਨੇ ਵਜੇ ਆਉਂਗੇ, ਵੀ ਦੱਸ ਦਿਓ ਦੀਦੀ, ਅਸੀਂ ਤੁਹਾਨੂੰ ਮਿਲਣਾ। ਅਸੀਂ ਅਗਲੇ ਮੰਡੇ ਨਾ ਮੰਗਲਵਾਰ ਨੂੰ ਆਉਣਾ ਹੈ।
ਮੰਗਲਵਾਰ ਨੂੰ।
ਅਸੀਂ ਅਗਲੇ ਮੰਗਲਵਾਰ ਨੂੰ ਆਵਾਂਗੇ, 9 ਕੁ ਵਜੇ ਨਿਕਲਾਂਗੇ ਨਾ, 9-10 ਵਜੇ
ਹਾਂ, ਕੰਮ ਕੁੰਮ ਨਿਬੇੜ ਕੇ।
ਕੰਮ ਨਿਬੇੜ ਕੇ ਜਾਵਾਂਗੇ। 9-10 ਵਜੇ ਇਸ ਘਰ ਤੋਂ ਨਿਕਲ ਜਾਂਗੇ। ਜੇ ਤੁਸੀਂ ਮਿਲਣਾ ਹੋਇਆ ਤਾਂ ਪਲੀਜ਼ ਦੱਸ ਦਿਓ, ਕਿਉਂਕਿ ਕਿਤੇ ਤੁਸੀਂ ਸਾਨੂੰ ਲੱਭੀ ਜਾਓ ਹਨਾ।
ਆਹੋ।
ਇਸ ਸੋਮਵਾਰ ਮੰਗਲਵਾਰ ਨੂੰ ਨਹੀਂ ਜਾਂਦੇ, ਕਿਉਂਕਿ ਅਬੂ ਦਾ ਜਿਹੜਾ ਮੱਥਾ ਟੇਕਣ ਦਾ ਸਮਾਨ ਉਹ ਪੂਰਾ ਨਹੀਂ ਲੈ ਕੇ ਆਏ।
ਉਹ ਚ ਰਿਪਲਾਈ ਕਰ ਦਿਓ ਕਮੈਂਟ ਚ।
ਮੈਂ ਉਹ ਕਰਤਾ ਵੀ ਅਸੀਂ ਅਗਲੇ ਮੰਗਲਵਾਰ ਨੂੰ ਜਾਵਾਂਗੇ।
ਹਾਂ ਹਾਂ ਹਾਂ, ਬਸ ਫਿਰ ਪਤਾ ਲੱਗ ਜੂ ਉਹਨਾਂ ਨੂੰ।
ਹਾਂ, ਇਸ ਵਾਰ ਨਹੀਂ ਜਾਂਦੇ ਹੈਗੇ। ਲਓ ਜੀ, ਅਸੀਂ ਆ ਗਏ ਘਰੇ ਵਾਪਸ।
ਹੈਂ, ਹਨੇਰਾ ਹੋ ਗਿਆ।
ਨਹੀਂ, ਹੁਣ ਗੁਰਦੁਆਰੇ ਜਾਣ ਦਾ ਟਾਈਮ ਨਹੀਂ ਹੈਗਾ ਹੁਣ।
ਰੋਟੀ ਰੂਟੀ ਖਾਂਦੇ ਆ।
ਹੋਰ ਯੂਵੀ ਵੀ ਭੱਜਿਆ ਆ। ਮੈਂ ਤਾਂ ਆਪਣੀਆਂ ਦੋ ਕਚੌਰੀਆਂ ਖਾਇਆ ਹੀ, ਕਿਉਂਕਿ ਐਂ ਤਾਂ ਫਿਰ ਗੇੜਾ ਕੱਢਣਾ ਇਹ ਤੋਂ ਪਹਿਲਾਂ, ਬਾਅਦ ਚ ਨਹੀਂ ਫਿਰ ਮੈਂ ਖਾਂਦੀ ਹੈਗੀ ਜਮਾ ਵੀ ਨਹੀਂ, ਕਿਉਂਕਿ ਮੈਨੂੰ ਇੱਕ ਪ੍ਰੋਬਲਮ ਹੋਰ ਹੋ ਗਈ। ਇਸ ਕਰਕੇ ਮੈਂ ਹੁਣ ਦੇਖੀ ਓਏ ਆਹ ਮੁੰਡਾ ਤਾਂ ਹੀ ਤਾਂ ਛਿੱਤਰ ਖਾਂਦਾ, ਉਹ ਮੁਰਲਾ ਵੀ ਤਾਂ ਹੀ ਖਾਂਦਾ, ਕਿਵੇਂ ਝਾਕ ਰਿਹਾ। ਛਿੱਤਰ ਖਾਣੇਗਾ ਛਿੱਤਰ ਤੋਂ। ਜਦ ਤੱਕ ਘੁੰਮਣਾ ਹੁੰਦਾ ਹੈ ਜਦ ਤੱਕ ਥੱਕਦਾ ਨਹੀਂ। ਜਦ ਮੈਂ ਕਹਿੰਦੀ ਹਾਂ ਵੀ ਆ ਜਾ, ਦਿਖਾ ਦੇ ਕੰਮ ਕਰ, ਹੁਣ ਵੀਡੀਓ ਬਣਾ ਦੇ, ਮੈਂ ਥੱਕ ਗਿਆ, ਮੈਂ ਥੱਕ ਗਿਆ। ਕਿਆ ਸਟਾਰਟ ਨਹੀਂ ਕੀਤੀ ਤੀ?
ਹੋਈ ਵੀ ਆ।
ਦਹੀਂ ਦੇ ਕਿੰਨਾ ਕੁ ਪਾਵਾਂ? ਬਹੁਤ ਹੈ, ਫਿਰ ਜ਼ੁਕਾਮ ਹੋ ਜਾਊਗਾ।
ਹਾਂ, ਠੀਕ ਆ।
ਹਾਂ, ਆ ਜਾ। ਹੁਣ ਇਹ ਥੱਕ ਗਿਆ ਕਿਉਂਕਿ ਇਹਨੇ ਪਿੱਛੇ ਨੂੰ ਹੋ ਜਾ ਮੜਾ ਜਾ, ਮੇਰੇ ਸਿਰ ਤੇ ਐ ਨਾ ਚੀਜ਼ ਤੇ ਨਾ ਸਿਰ ਪਰ ਆ ਕੇ ਚੜ ਜੂਗਾ। ਪਤਾ ਨਹੀਂ ਆ ਮੁੰਡੇ ਦੀ ਛਿੱਤਰ ਖਾਣ ਦੀ ਆਦਤ ਕਰ ਜਾਊਗੀ। ਦੋ ਤਰਦਾ ਗੁਲਗੁਲਾ,
ਹਾਂ। ਹਾਂ ਹਾਂ, ਉਹ ਵੀ ਧਰ ਦੋ।
ਗੁਲਗੁਲੇ ਬਸ ਦੋ ਧਰੂੰਗੀ, ਜ਼ਿਆਦਾ ਨਹੀਂ, ਕਿਉਂਕਿ ਘੱਟ ਕਰਦੇ ਰਾਤ ਨੂੰ ਫਿਰ ਕਹਿੰਦਾ ਮੇਰਾ ਢਿੱਡ ਦੁਖ ਰਿਹਾ ਹੈ। ਹਾਂ, ਰਾਤ ਉੱਥੇ ਉਹ ਖਾਇਆ ਆ ਕੱਲ ਸਭ ਜਾ ਆ ਕੇ ਕਹਿੰਦਾ ਰੋਟੀ ਵੀ ਖਾ ਲਈ, ਮੇਰਾ ਢਿੱਡ ਦੁਖ ਰਿਹਾ ਏ। ਹਾਂ, ਚੱਲ ਹੁਣ ਉਹ ਖਾ ਲਾ।
ਦੇਖੀ ਹੁਣ ਭੱਜ ਗਿਆ।
ਫਿਰ ਤੁਸੀਂ ਵੀਡੀਓ ਬਣਾਣੀ ਨਾ, ਬਣਾਣੀ ਆ ਨਾ।
ਹਾਂ, ਲੈ ਫੜ, ਫੜ ਲੈ ਹੁਣ। ਦੋ ਗੁਲਗੁਲੇ, ਦੋ ਕਚੌਰੀਆਂ, ਚੱਲ ਬਸ ਇੰਨਾ ਹੀ ਬਹੁਤ ਆ ਹੁਣ। ਲੋ ਜੀ, ਆਪਣੀ ਵੀਡੀਓ ਅੱਜ ਦੀ ਇੱਥੇ ਤੱਕ ਸੀਗੀ। ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਤੇ ਸਭ ਨੇ ਖਾ ਲਿਆ, ਬੀਬੀ ਉਹਨਾਂ ਨੇ ਵੀ ਖਾ ਲਿਆ। ਤੇ ਆਪਣਾ ਵਲੌਗ ਹੈ ਆਪਣਾ ਅੱਜ ਦਾ ਇੱਥੇ ਤੱਕ ਸੀਗਾ। ਮੈਂ ਕੋਸ਼ਿਸ਼ ਪੂਰੀ ਕਰਿਆ ਕਰੂੰਗੀ ਹੈ ਨਾ ਵੀ ਰੋਜ਼ ਵਲੌਗ ਪਾਵਾਂ, ਕਿਉਂਕਿ ਦਰਾਣੀ ਨੇ ਚੈਨਲ ਬੰਦ ਕਰਨ ਕਰਕੇ ਹੈ ਨਾ ਵੀ ਐਵੇਂ ਆ ਦੂਜੇ ਇੱਕ ਬੰਦੇ ਨੇ ਫਿਰ ਆਪਣੇ ਆਪ ਨੂੰ ਦਿਖਾਉਣਾ ਬੰਦ ਕਰ ਦੇਣਾ, ਬੋਲਣਾ ਵੀ ਬੰਦ ਕਰ ਦੇਣਾ ਹੈ ਨਾ। ਫਿਰ ਉਹ ਹੁੰਦਾ ਵੀ ਥੋੜ੍ਹਾ ਜਿਹਾ ਇਕੱਲੇ 'ਤੇ ਕੋਈ ਗੱਲ ਜੀ ਹੈ ਨਾ, ਵਲੌਗ ਇਕੱਲੇ ਬਣਾਉਣ ਦੀ ਆਦਤ ਨਹੀਂ। ਕੋਈ ਗੱਲ ਨਹੀਂ, ਹੁਣ ਤਾਂ ਬਾਕੀ ਫੈਮਿਲੀ ਤਾਂ ਦਿਖੂਗੀ ਹੋਈ। ਬਸ ਦਰਾਣੀ ਨੇ ਆਪਣਾ ਚੈਨਲ ਬੰਦ ਕਰਤਾ ਤਾਂ ਉਹਨਾਂ ਨੇ ਵਲੌਗ 'ਚ ਆਉਣਾ ਵੀ ਬੰਦ ਕਰਤਾ ਵੀ ਮੈਂ ਆਉਣਾ ਨਹੀਂ। ਚਲੋ ਉਹਨਾਂ ਦੀ ਮਰਜ਼ੀ ਆ, ਹੁਣ ਮੈਂ ਬਾਰ-ਬਾਰ ਰੋਜ਼ ਰੋਜ਼ ਹੈ ਨਾ ਇਸ ਗੱਲ ਨੂੰ ਬਾਰ-ਬਾਰ ਨਹੀਂ ਕਹੂੰਗੀ ਵੀ ਹਾਂ, ਕਿਉਂਕਿ ਹਰ ਇੱਕ ਦੀ ਆਪਣੀ ਮਰਜ਼ੀ ਹੁੰਦੀ ਹੈ, ਆਉਣਾ ਹੋਵੇ ਆਵੇ, ਚਾਹੇ ਬਣਾਉਣਾ ਹੋਵੇ ਨਾ ਬਣਾਵੇ, ਹੈ ਨਾ। ਅਤੇ ਮੈਂ ਰੋਜ਼ ਹੁਣ ਇੱਕੋ ਗੱਲ ਬਾਰ-ਬਾਰ ਨਹੀਂ ਕਹੂੰਗੀ। ਬਸ ਮੈਂ ਵੀ ਅੱਜ ਮੈਨੂੰ ਐਂ ਤਾਂ ਵੀ ਸ਼ਾਇਦ ਚੱਲ ਇੱਕ ਵਾਰ ਫਿਰ ਟਰਾਈ ਕਰੂੰਗੀ ਵੀ ਅਗਰ ਵੀ ਆਵੇ ਵਲੋਗ 'ਚ। ਫਿਰ ਉਹਨਾਂ ਨੇ ਨਹੀਂ ਆਉਣਾ ਪੱਕਾ ਆਪਣਾ ਦੱਸਿਆ ਵਾ ਵੀ ਮੈਂ ਨਹੀਂ ਆਉਣਾ, ਤਾਂ ਕਰਕੇ ਚਲੋ ਕੋਈ ਨਹੀਂ, ਵਲੋਗ ਤਾਂ ਆਪਾਂ ਬਣਾਵਾਂਗੇ ਹੀ ਹੈ ਨਾ, ਰੋਜ਼ ਫੈਮਿਲੀ ਨੂੰ ਦਿਖਾਵਾਂਗੇ ਹੀ। ਅਤੇ ਬਸ ਅੱਜ ਆਪਣਾ ਵਲੋਗ ਇੱਥੇ ਤੱਕ ਸੀਗਾ। ਅਤੇ ਪਲੀਜ਼ ਹੁਣ ਮੈਨੂੰ ਸਪੋਰਟ ਜ਼ਰੂਰ ਕਰਿਓ। ਇਹ ਨਾ ਸੋਚਿਓ ਵੀ ਬੋਰਿੰਗ ਹੋਣ ਲੱਗ ਗਏ ਵੀ, ਕਿਉਂਕਿ ਇੱਕ ਬੰਦੇ ਦੇ ਘਟਣ ਨਾਲ ਬੋਰਿੰਗ ਜਿਹਾਪਣ ਦਿਖਣ ਲੱਗ ਜਾਂਦਾ ਨਾ ਸਾਰਿਆਂ ਨੂੰ, ਵੀ ਬੋਰਿੰਗ ਹੋ ਗਏ ਜਾਂ ਫਿਰ ਵੀ ਹੁਣ ਦੇਖਣ ਦਾ ਕੋਈ ਫਾਇਦਾ ਨਹੀਂ, ਵੀ ਵਧੀਆ ਨਹੀਂ ਲੱਗਦੇ। ਇੱਦਾਂ ਦਾ ਪਲੀਜ਼ ਕੁਛ ਵੀ ਉਹ ਨਾ ਕਰਿਓ, ਸਪੋਰਟ ਜ਼ਰੂਰ ਕਰਿਓ। ਪੂਰੀ ਕੋਸ਼ਿਸ਼ ਕਰੇ ਕਰੂੰਗੀ ਹੈ ਨਾ, ਕੋਸ਼ਿਸ਼ ਤਾਂ ਹਰ ਵਾਰ ਕਰਦੀ ਹਾਂ ਵੀ ਤੁਹਾਨੂੰ ਵਧੀਆ ਲੱਗੇ, ਪਰ ਹੁਣ ਤੁਹਾਡੇ 'ਤੇ ਡਿਪੈਂਡ ਆ ਤੁਹਾਨੂੰ ਕਿਵੇਂ ਦਾ ਲੱਗਦਾ। ਚਲੋ ਜੀ, ਆਪਾਂ ਹੁਣ ਵਲੋਗ ਦਾ ਇੱਥੇ ਕਰਦੇ ਐਂਡ, ਤੇ ਕੱਲ੍ਹ ਨੂੰ ਹੁਣ ਬਰਸਡਿਆਂ ਦਾ ਆਪਾਂ ਮੱਥਾ ਇੱਥੇ ਜਿਹੜਾ ਪਿੰਡ 'ਚ ਮਾਤਾ ਰਾਣੀ ਦੇ ਟਿਕਦਾ ਉਹ ਟੇਕ ਕੇ ਆਵਾਂਗੇ। ਅਤੇ ਅੱਜ ਕਚੌਰੀਆਂ ਬਣਾਈਆਂ, ਖਾ ਲਈਆਂ, ਮੱਥੇ ਵਾਲੀਆਂ ਅੱਡ ਕੱਢ ਕੇ ਉਹਨਾਂ ਦਾ ਕੱਲ੍ਹ ਨੂੰ ਸਵੇਰੇ ਸਾਜਰੇ 4 ਵਜੇ ਮੱਥਾ ਟੇਕਣ ਜਾਵਾਂਗੇ। ਅਤੇ ਹੁਣ ਆਪਾਂ ਵਲੋਗ ਦਾ ਕਰਦੇ ਐਂਡ। ਵਲੋਗ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਿਓ। ਬਸ ਵੱਧ ਤੋਂ ਵੱਧ ਪਲੀਜ਼ ਸਪੋਰਟ ਕਰਿਓ ਅਤੇ ਜ਼ਰੂਰ ਤੁਸੀਂ ਕਮ ਸੇ ਕਮ ਤੁਸੀਂ ਤਾਂ ਮੇਰੀ ਹੈਲਪ ਕਰਿਓ ਪਲੀਜ਼, ਸਾਰਾ ਵਲੋਗ ਜ਼ਰੂਰ ਦੇਖਿਆ ਕਰੋ।